ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਜਰੂਰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਤੇ ਬਾਕੀ ਜਿਹੜੀ ਵੀਡੀਓ ਤੇ ਐਡ ਆਉਂਦੀ ਹੈ, ਪਲੀਜ਼ ਐਡ ਨੂੰ ਸਕਿੱਪ ਨਾ ਕਰਿਓ, ਸਾਰੇ ਜਣੇ ਐਡ ਨੂੰ ਦੇਖਿਆ ਕਰੋ ਤਾਂ ਕਿ ਆਪਣੇ ਡਾਲਰ ਹੋ ਜਾਣ ਜੀ ਪੂਰੇ। ਤੇ ਇੱਥੇ ਜੀ ਟਾਈਮ ਹੋ ਗਿਆ ਜੀ ਮਾਰਨਿੰਗ ਦੇ ਸੱਤ ਦਾ ਤੇ ਆਪਾਂ ਧੋ ਰਹੇ ਹਾਂ ਕੱਪੜੇ, ਕਿਉਂਕਿ ਕੁਝ ਕੱਪੜੇ ਤਾਂ ਮਸ਼ੀਨ 'ਚ ਪਾਤੇ ਸੀਗੇ ਪਹਿਲਾਂ ਤੇ ਆ ਡੈਡੀ ਬਾਅਦ 'ਚ ਜਦੋਂ ਕੱਪੜੇ ਧੋ ਕੇ ਵੀ ਜਿਹੜੇ ਵੀ ਘੱਟ ਮੈਲ ਵਾਲੇ ਹੁੰਦੇ ਉਹ ਪਾਏ ਸੀਗੇ ਤੇ ਉਹ ਆਪਾਂ ਧੋਤੇ ਸੀਗੇ ਵੀ ਜੀ ਮੁੜਕਾ ਜੇ ਹੁੰਦਾ ਹੋਰ ਕੱਪੜਿਆਂ, ਬਾਕੀ ਖੇਤ ਵਾਲਿਆਂ ਦੇ ਕੱਪੜੇ ਜ਼ਿਆਦਾ ਮੈਲੇ ਹੁੰਦੇ ਆ। ਤੇ ਡੈਡੀ ਬਾਅਦ 'ਚ ਲਾਹ ਕੇ ਗਏ, ਬਦਲ ਗਏ ਸੀਗੇ, ਪਾਣੀ ਲਾਉਂਦੇ ਸੀਗੇ ਝੋਨੇ ਨੂੰ ਤੇ ਫਿਰ ਇਹ ਰਾਤ ਪਾਏ ਸੀ, ਡੈਡੀ ਲਾਹ ਗਏ। ਮੈਂ ਕਿਹਾ ਨਹੀਂ, ਇਹ ਸਾਰਾ ਦਿਨ ਲੌਂਕੀ ਜਾਣਗੇ, ਮੈਂ ਕਿਹਾ ਚੱਲ ਮੈਂ ਹੱਥਾਂ 'ਤੇ ਮਸਲ ਦਿੰਦੀ ਹਾਂ, ਧੋ ਦਿੰਦੇ ਹਾਂ, ਮੈਂ ਕਿਹਾ ਨਹੀਂ ਪਏ ਰਹਿਣਗੇ। ਤੇ ਫਿਰ ਮੈਂ ਧੋ ਰਹੀ ਸੀ ਜੀ ਕੱਪੜੇ। ਤੇ ਬਾਕੀ ਖੇਤ ਵਾਲਿਆਂ ਦੇ ਜ਼ਿਆਦਾ ਮੈਲੇ ਹੁੰਦੇ ਆ ਜੀ। ਸਾ ਆਪਣੇ ਤਾਂ ਹੁਣ ਜਿਵੇਂ ਸਾਡੇ ਹੋ ਗਏ, ਸਾਡਿਆਂ 'ਚ ਤਾਂ ਮੁ ਮਾੜਾ ਮੋਟਾ ਮੁੜਕਾ ਹੁੰਦਾ ਹੈ ਨਾ, ਫਿਰ ਉਹ ਤੁਹਾਨੂੰ ਪਤਾ ਅਲਕਤ ਜਿਹੀ ਆਉਂਦੀ ਹੈ, ਫਿਰ ਵੀ ਦੋ ਦੋ ਸੂਟ ਲਾਹੁਣੇ ਪੈ ਜਾਂਦੇ, ਸੁਬਾਹ ਲਾਹੁਣੇ ਨਹਾ ਨੂਹ ਕੇ, ਫਿਰ ਸ਼ਾਮ ਨੂੰ ਬਦਲਦੇ ਆ ਹੈ ਨਾ, ਫਿਰ ਹੋਰ ਪਾਉਣੇ ਆ ਨਹਾ ਕੇ। ਬਸ ਆਈਂ ਕੱਪੜੇ ਬਾਹਲੇ ਹੋ ਜਾਂਦੇ ਆ, ਸਾਰਿਆਂ ਦੇ ਦਸ ਦਸ ਕੱਪੜੇ ਹੋ ਜਾਂਦੇ। ਬਸ ਮੈਂ ਕੱਪੜੇ ਸਾਰਿਆਂ ਦੇ ਨਹੀਂ, ਸਾਰਿਆਂ ਦੇ ਸਾਰੇ ਜਣਿਆਂ ਦੇ ਦਸ ਸੂਟ ਹੋ ਜਾਂਦੇ। ਅਤੇ ਬਾਕੀ ਜੀ ਉਹ ਡੈਡੀ ਦੇ ਧੋ ਕੇ ਮੈਂ ਪਾਤੇ ਸੀਗੇ ਅਤੇ ਫਿਰ ਆਹ ਜਿਹੜੇ ਖੇਤ ਵਾਲੇ ਮਸ਼ੀਨ 'ਚ ਪਾਏ ਸੀ ਬਾਅਦ 'ਚ, ਫਿਰ ਵੀ ਚੰਗੀ ਤਰ੍ਹਾਂ ਮਸ਼ੀਨ 'ਚ ਨਿੱਖਰਦੇ ਨਹੀਂ ਗੇ, ਲੱਜਤ ਜਿਹੀ ਨਹੀਂ ਆਉਂਦੀ। ਕੇਰਾਂ ਚੱਲ ਐਂ ਹੋ ਜਾਂਦਾ ਵੀ ਮੋਟਾ ਮੋਟਾ ਹੈ ਨਾ ਮੈਲ ਜਿਹੀ ਨਿਕਲ ਜਾਂਦੀ ਹੈ। ਫਿਰ ਮੈਂ ਹੱਥਾਂ 'ਤੇ ਸਾਬਣ ਲਾਈ ਇਹਨਾਂ 'ਤੇ। ਕੁੜਤੇ ਪਾਉਂਦੇ ਆ ਜੀ, ਜ਼ਿਆਦਾ ਮੈਲੇ ਹੁੰਦੇ ਆ ਹੈ ਨਾ, ਅਤੇ ਕੁੜਤੇ ਥੋੜ੍ਹੇ ਜ਼ਿਆਦਾ ਖਰਾਬ ਹੋ ਜਾਂਦੇ। ਫਿਰ ਮੈਂ ਕਿਹਾ ਐਂ ਤਾਂ ਨਹੀਂ, ਮੈਂ ਕਿਹਾ ਹੈ ਨਾ ਤਾਰ ਜਿਹੀ 'ਤੇ ਪਾਈ ਦੇ ਐਂ ਵੀ ਕਿਵੇਂ ਪਾਉਣਗੇ, ਫਿਰ ਵੀ ਭਲਾਂ ਦੀ ਖੇਤ ਹੀ ਪਾਉਣੇ ਆ, ਅਲਕਤ ਜਿਹੀ ਆਉਂਦੀ ਹੈ ਫਿਰ ਵੀ। ਮੈਂ ਕਿਹਾ ਚੱਲ ਮੈਂ ਹੱਥਾਂ 'ਤੇ ਲਾ ਦਿੰਦੀ ਹਾਂ ਸਾਬਣ ਇਹਨਾਂ 'ਤੇ, ਤਾਂ ਹੱਥਾਂ 'ਤੇ ਸਾਬਣ ਲਾ ਕੇ ਅਤੇ ਐਂ ਵਧੀਆ ਨਿਕਲੇ ਸੀਗੇ ਸਾਰੇ। ਕੁਛ ਆਪਣੇ ਲਾਲ ਮਿੱਟੀ ਆ ਨਾ ਹੁੰਦੀ ਆ, ਵਾਹਣ ਕੱਦੂ ਕੁੱਦੂ ਕਰਦੇ ਆ ਅਤੇ ਉਹਦੇ ਕਰਿਆ ਸੀਗਾ ਅਤੇ ਤਾਂ ਕਰਕੇ ਫਿਰ ਬਾਹਲਾ ਹੋ ਜਾਂਦਾ ਕੱਪੜੇ ਖਰਾਬ। ਮੈਂ ਕਿਹਾ ਚੱਲ ਮੈਂ ਸਾਬਣ ਲਾ ਕੇ ਅਤੇ ਫਿਰ ਹੱਥਾਂ 'ਤੇ ਮਸਲ ਤੇ ਸੀਗੇ ਜੀ। ਕੁਛ ਮਸ਼ੀਨ 'ਚ ਨਿਕਲ ਗਿਆ ਸੀ ਰੇਤਾ ਜਿਹਾ ਅਤੇ ਕੁਛ ਆਪਾਂ ਹੱਥਾਂ 'ਤੇ ਮਸਲ ਤੇ, ਹੱਥਾਂ 'ਤੇ ਲਾਤੀ ਮੈਂ ਸਾਬਣ। ਅਤੇ ਬਸ ਇੱਥੇ ਆਪਣਾ ਕੱਪੜਿਆਂ ਵਾਲਾ ਕੰਮ ਨਿਬੜ ਗਿਆ ਜੀ। ਕੱਪੜਿਆਂ ਵਾਲਾ ਕੰਮ ਨਿਬੜ ਜੇ ਨਾ ਸੁਬਾਹ ਸੁਬਾਹ ਅਤੇ ਫਿਕਰ ਜਿਹਾ ਨਿਬੜ ਜਾਂਦਾ। ਫਿਰ ਆਪਾਂ ਆ ਗਏ ਸੀਗੇ ਜੀ ਪੋਚਿਆਂ ਵਾਲੇ ਕੰਮ 'ਤੇ। ਮੰਮੀ ਨੇ ਮੇਰੇ ਕੱਪੜੇ ਧੋਂਦੇ ਧੋਂਦੇ ਝਾੜੂ ਲਾਤਾ ਸੀ ਸਾਰੇ ਅਤੇ ਆਪਾਂ ਇੱਥੇ ਲਾ ਰਹੇ ਸੀ ਚਾਦਰ, ਝਾੜ ਕੇ ਵਿਛਾ ਰਹੇ ਸੀਗੇ। ਅਤੇ ਫਿਰ ਮੈਂ ਕਿਹਾ ਚੱਲ ਮੈਂ ਪੋਚੇ ਲਾ ਦੂੰਗੀ। ਪੋਚੇ ਪੂਚੇ ਲਾ ਦਈਏ, ਜਦੋਂ ਕੱਪੜਿਆਂ ਵਾਲਾ ਕੰਮ ਨਿਬੜ ਜੇ, ਪੋਚਿਆਂ ਵਾਲਾ ਕੰਮ ਨਿਬੜ ਜੇ, ਮੇਰਾ ਤਾਂ ਨਾ ਫਿਰ ਸ਼ਾਂਤੀ ਜਿਹੀ ਮਿਲ ਜਾਂਦੀ, ਐਂ ਜਿਹੇ ਹੋ ਜਾਂਦਾ ਵੀ ਹਾਂ ਇੰਨਾ ਕੁ ਕੰਮ ਹੋ ਗਿਆ, ਵੀ ਹੌਲਾ ਜਿਹਾ ਪੈ ਜਾਂਦਾ ਕੰਮ। ਅਤੇ ਉੱਧਰ ਮੰਮੀ ਬਸ ਪਸ਼ੂਆਂ ਨੂੰ ਪਾਣੀ ਪੂਣੀ ਪਿਆਉਣ ਲੱਗ ਜਾਂਦੇ ਆ। ਜਦੋਂ ਮੈਂ ਪੋਚੇ ਲਾਉਣੀ ਹੁੰਦੀ ਆ, ਪਾਣੀ ਪਿਆ ਦਿੰਦੇ ਆ। ਪਾਣੀ ਪੂਣੀ ਪਿਆ ਕੇ ਫਿਰ ਪਸ਼ੂ ਬੰਨ੍ਹ ਦਿੰਦੇ ਆ ਬਾਹਰ। ਬਾਹਰ ਬੰਨ੍ਹ ਕੇ ਮੰਮੀ ਬੋਕਰ ਮਾਰਨ ਲੱਗ ਜਾਂਦੇ ਆ ਤੇ ਮੈਂ ਇੱਧਰ ਪੋਚੇ ਪੁੱਚੇ ਲਾ ਕੇ ਇੰਨੇ ਆਟਾ ਗੁੰਨ ਲੈਂਦੀ ਹਾਂ। ਆਟਾ ਗੁੰਨ ਕੇ ਵੀ ਤੰਦੂਰ ਤੰਦਾਰ ਤਪਾ ਲੈਂਦੀ ਹਾਂ ਅਤੇ ਇੰਨੇ ਫਿਰ ਮੰਮੀ ਪੇੜੇ ਕਰਕੇ ਆ ਕੇ ਰੋਟੀ ਲਾ ਦਿੰਦੇ ਆ ਤੰਦੂਰ 'ਤੇ। ਮੈਨੂੰ ਹਜੇ ਰੋਟੀ ਲਾਉਣ ਦਾ ਤੰਦੂਰ 'ਤੇ ਹਜੇ ਤੱਕ ਹਿਸਾਬ ਨਹੀਂ ਆਇਆ। ਜਸ਼ਨ ਆਖਣ ਲੱਗ ਜਾਂਦਾ, ਮੰਮੀ ਹੁਣ ਲਾ ਲਿਆ ਕਰ। ਮੈਂ ਆਖਦੀ ਤੂੰ ਰਹਿਣ ਦੇ, ਨਾ ਛੇੜਿਆ ਕਰ ਗੱਲ, ਮੈਨੂੰ ਨਹੀਂ ਆਉਂਦਾ ਵੱਲ। ਮੰਮੀ ਆਖਦੀ, ਕਦੋਂ ਸਿੱਖੇਗੀ ਫਿਰ ਤੂੰ ਵੱਲ? ਮੈਂ ਕਿਹਾ ਕੋਈ ਨਹੀਂ, ਹਜੇ ਤੂੰ ਹੈਗੀ ਆ। ਮੈਂ ਆਖਦੀ ਬੈਠੀ ਤਾਂ ਨਹੀਂ ਰਹੂ। ਮੈਂ ਕਿਹਾ ਤੈਨੂੰ ਆਏਂ ਨਹੀਂ ਆਖਦੇ ਹੁੰਦੇ। ਮੈਂ ਕਿਹਾ ਕੁਛ ਨਹੀਂ ਹੁੰਦਾ, ਰੱਬ ਤੇਰੀ ਵੱਡੀ ਸਾਰੀ ਉਮਰ ਕਰੇ। ਅਤੇ ਲਓ ਜੀ, ਆਪਾਂ ਲੱਗ ਗਏ ਸੀ ਪੋਚੇ ਲਾਉਣ ਅਤੇ ਪੇਟੀ 'ਤੇ ਕੱਪੜੇ ਪਏ ਸੀ ਜੀ, ਇਹਨਾਂ ਨੂੰ ਇਗਨੋਰ ਕਰਿਓ ਸਾਰੇ। ਅਤੇ ਹੁਣ ਆਏ ਆ ਜੀ, ਜਿਹੜੇ ਤੈਅ ਤੈਅ ਲਾ ਕੇ ਹੈ ਨਾ ਸਾਰਿਆਂ ਦੇ ਕੱਪੜੇ ਮੈਂ ਪੇਟੀ 'ਤੇ ਧਰ ਦਿੰਦੀ ਹੁੰਦੀ। ਹੁਣ ਜੇ ਤਾਂ ਆਪਣੇ ਕੋਲੇ ਪ੍ਰੈਸ ਵਾਲਾ ਮੇਜ਼ ਹੋਵੇ ਤਾਂ ਉਹਦੇ 'ਚ ਵਧੀਆ ਸਾਂਭ ਜਾਣ। ਅਲਮਾਰੀ 'ਚ ਮੈਂ ਐਂ ਨਹੀਂ ਧਰਦੀ ਵੀ ਬਿੰਦੇ ਝੱਟੇ ਬਿੰਦੇ ਝੱਟੇ ਖੋਲ੍ਹਣੀ ਹੈ ਨਾ, ਖੋਲੀ ਹੋ ਜੂਗੀ, ਅਲਮਾਰੀ ਖਰਾਬ ਹੋ ਜੂਗੀ। ਤਾਂ ਕਰਕੇ ਪੇਟੀ 'ਤੇ ਰੱਬ ਖੈਰ ਸੁੱਖ ਰੱਖੇ ਜੀ ਹੁਣ। ਅਤੇ ਜਦੋਂ ਆਪਣਾ ਵਧੀਆ ਕੋਈ YouTube ਦਾ ਕੋਈ ਅਰਨਿੰਗ ਹੋਣ ਲੱਗ ਗਈ ਆਪਾਂ ਨੂੰ, ਆਪਾਂ ਪ੍ਰੈਸ ਵਾਲਾ ਮੇਜ਼ ਜ਼ਰੂਰ ਲੈ ਕੇ ਆਵਾਂਗੇ। ਫਿਰ ਉਹਦੇ 'ਚ ਵਧੀਆ ਕੱਪੜੇ ਸਾਂਭਿਆ ਕਰਨਗੇ ਅਤੇ ਸਾਰਿਆਂ ਦੇ ਅੱਡੋ ਅੱਡ ਹੈ ਨਾ ਵਧੀਆ ਪ੍ਰੈਸ ਕਰਕੇ ਤੈਅ ਲਾ ਕੇ ਅਤੇ ਸਾਂਭ 'ਤੇ ਵਧੀਆ। ਅਤੇ ਐਂ ਹੁਣ ਪੇਟੀ ਜਿਹੀ 'ਤੇ ਪਏ ਤਾਂ ਊਂ ਵੀ ਭੈੜੇ ਲੱਗਦੇ ਆ ਜੀ। ਅਤੇ ਮੈਂ ਬਸ ਆਹ ਜਿਹੜੇ ਤੈਅ ਲਾਉਣ ਵਾਲੇ ਪਏ ਆ, ਸਾਰਾ ਕੰਮ ਧੰਦਾ ਕਰਕੇ ਨਹਾ ਨੂਹ ਕੇ ਜਦੋਂ ਬਸ ਅੰਦਰ ਬਹਿ ਜਾਂਦੇ ਹਾਂ, ਫਿਰ ਇਹਨਾਂ ਨੂੰ ਉਦੋਂ ਤੈਅ ਮਾਰਦੀ ਹੁੰਦੀ ਇਹਨਾਂ ਦੀ, ਉਦੋਂ ਤੈਅ ਲਾ ਦਿੰਦੇ ਆ ਜੀ ਇਹਨਾਂ ਦੀ। ਲਓ ਜੀ, ਆਪਣੇ ਪੋਚਿਆਂ ਵਾਲਾ ਕੰਮ ਨਿਬੜ ਜਾਂਦਾ ਨਾ ਜਦੋਂ। ਗਰਮੀ ਬਹੁਤ ਜ਼ਿਆਦਾ ਹੈ ਜੀ, ਇੰਨਾ ਪਸੀਨਾ ਆਉਂਦਾ, ਇੰਨਾ ਪਸੀਨਾ ਆਉਂਦਾ ਨਾ, ਐਂ ਹੋ ਜਾਂਦੇ ਆ ਜਿਵੇਂ ਨਾ ਵੀ ਬਾਲਟੀ ਪਾਣੀ ਦੀ ਉੱਤੇ ਮੰਧਾਈ ਹੁੰਦੀ ਹੈ। ਬਸ ਜੀ, ਆਪਾਂ ਲੱਗ ਗਏ ਸੀਗੇ।
ਲਓ ਜੀ, ਰੋਟੀ ਖਾਣ ਦਾ ਟਾਈਮ ਹੋ ਗਿਆ।
ਇਹ ਤੋਂ ਬਾਅਦ ਪੋਚੇ ਪੁਚੇ ਲਾ ਕੇ ਰੋਟੀਆਂ ਤੇ ਰੋਟੀ ਹੋ ਗਈ ਸੀ ਆਪਣੀ ਰੈਡੀ ਤੇ ਫਿਰ ਆਪਾਂ ਲੱਗ ਗਏ ਰੋਟੀ ਖਾਣ। ਤੇ ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਸਿੱਧਾ ਦੁਪਹਿਰ।
ਲਓ ਜੀ, ਦੋ ਵਾਲੀ ਚਾਹ ਚੂ ਪੀ ਕੇ ਤੇ ਕੱਪੜਿਆਂ 'ਤੇ ਤੈਅ ਲਾ ਕੇ ਤੇ ਮੈਂ ਆ ਗਈ ਸੀਗੀ ਬਾਹਰ ਇੱਧਰ। ਮੈਂ ਕਿਹਾ ਚੱਲ ਬਾਹਰ ਬਹਿੰਦੇ, ਹਵਾ ਚੱਲੀ ਜਾਂਦੀ ਸੀਗੀ ਵਧੀਆ। ਤੇ ਅੰਦਰ ਤਾਂ ਪਸੀਨਾ ਜਿਹਾ ਬੱਲੇ ਹੀ ਆਉਂਦਾ, ਚਿਪਚਿਪਾ ਜਿਹਾ ਪਿੰਡਾ ਹੋ ਜਾਂਦਾ ਦੂਜੇ ਕੂਲਰ ਪੱਖਿਆਂ ਨਾਲ ਤਾਂ, ਤੇ ਆਹ ਹਵਾ ਨਾਲ ਵਧੀਆ ਠੀਕ ਹੈ। ਜਸ਼ਨ ਦੇ ਡੈਡੀ ਕੁਤਰੀ ਜਾਂਦੇ ਆ ਜੀ ਹਰਾ, ਕਿਉਂਕਿ ਇਹਨਾਂ ਨੇ ਜਾਣਾ ਝੋਨੇ ਤੇ ਸਪਰੇਅ ਕਰਨ, ਕਹਿੰਦੇ ਟਾਈਮ ਨਾਲ ਕੁਤਰ ਦਈਏ। ਤੇ ਹਜੇ ਖੁਰਨੀਆਂ ਤੇ ਆਪਣੀਆਂ ਤੇ ਧੁੱਪ ਹੈ ਤੇ ਹਜੇ ਅੱਧੇ ਪੌਣੇ ਘੰਟੇ ਨੂੰ ਨੀਰਾ ਪਾਵਾਂਗੇ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ। ਤੇ ਮੂੰਹ ਮਾੜਾ ਜਿਹਾ ਮੌਸਮ ਠੀਕ ਆ, ਅੱਜ ਹਵਾ ਚੱਲਦੀ ਹੈ। ਤੇ ਪਸ਼ੂ ਹੁਣੇ ਬੈਠੇ ਸੀ ਜੀ, ਹੁਣੇ ਉੱਠੇ ਆ ਬਸ। ਜਦੋਂ ਮਸ਼ੀਨ ਚੱਲਦੀ ਸੁਣ ਗਈ ਨਾਲ ਦੀ ਨਾਲ। ਡੈਡੀ ਆਏ ਆ ਜੀ ਖੇਤੋਂ, ਝੋਨੇ ਨੂੰ ਪਾ ਮੋਟਰ ਛੱਡ ਰੱਖੀ ਝੋਨੇ 'ਚ। ਤੇ ਬਸ ਹੁਣ ਨਾਲ ਦੀ ਨਾਲ ਪਤਾ ਲੱਗ ਜਾਂਦਾ ਜਦੋਂ ਮੋਟਰ ਚੱਲ ਪੈਂਦੀ ਹੈ ਹਰਾ ਕੁਤਰਨ ਵਾਲੀ, ਉਹਦੀ ਉੱਠ ਖੜਦੇ।
ਲੋ ਜੀ, ਇੱਥੇ ਆਪਾਂ ਲੱਗ ਗਏ ਸੀਗੇ ਨੀਰਾ ਚਾਰਾ ਪਾਉਣ, ਤੇ ਇੱਥੇ ਮੈਂ ਵੋਇਸ ਰਿਕਾਰਡ ਕਰਕੇ ਵੀਡੀਓ ਮੈਂ ਤਾਂ ਬਣਾ ਰਹੀ ਹਾਂ ਕਿਉਂਕਿ ਮੈਨੂੰ ਐਂ ਹੋ ਜਾਂਦਾ ਗਾ ਵੀ ਹੈ ਨਾ ਵੀ ਜੇ ਤਾਂ ਆਪਾਂ ਵੀ ਵਿੱਚ ਵੀਡੀਓ ਦੇ ਬੋਲੀ ਚੱਲੇ ਗਏ ਚੱਲਦੀ, ਤੇ ਫਿਰ ਨਾ ਮੈਥੋਂ ਛੇਤੀ ਛੇਤੀ ਕੰਮ ਜਿਹਾ ਨਹੀਂ ਹੁੰਦਾ, ਐਂ ਲੱਗਦਾ ਵੀ ਕੰਮ ਜਿਹਾ ਨਾ ਠੱਲਾ ਜਿਹਾ ਪੈ ਗਿਆ। ਫਿਰ ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਤੂੰ ਵੀਡੀਓ ਬਣਾ ਦੇ ਪੁੱਤ, ਤੇ ਮੈਂ ਕਿਹਾ ਮੈਂ ਬਾਅਦ 'ਚ ਵੋਇਸ ਰਿਕਾਰਡ ਕਰ ਦੂੰਗੀ ਆਪੇ। ਤੇ ਤਾਂ ਕਰਕੇ ਜੀ ਹੋ ਗਿਆ ਸੀ ਆਪਣੇ ਨੀਰੇ ਚਾਰੇ ਦਾ ਟਾਈਮ। ਤੇ ਬਸ ਅੱਜ ਤਾਂ ਸੰਨੀ ਨਹੀਂ ਰਲਾਈ ਜੀ, ਪਸ਼ੂਆਂ ਨੂੰ ਖਲ ਨਹੀਂ ਰਲਾਈ, ਤੇ ਹਰਾ ਵਾਧੂ ਸੀਗਾ ਕਿਉਂਕਿ ਮੱਕੀ ਆਪਣੀ ਲਗਭਗ ਪੱਕੀ ਪਈ ਹੈ, ਸਾਰੀ ਪੱਕ ਗਈ ਹੈ, ਤੇ ਬਸ ਤੂੜੀ ਦਾ ਵੀ ਤੂੜੀ ਦੀ ਵੀ ਲੋੜ ਨਹੀਂ ਪੈਂਦੀ। ਤੇ ਆਪਾਂ ਬਸ ਹਰੇ ਦੇ ਬੱਠਲ ਭਰ ਭਰ ਦੋ ਦੋ ਬੱਠਲ ਸਿੱਟਤੇ ਸੀਗੇ ਕੱਟੀਆਂ ਨੂੰ, ਤੇ ਤਿੰਨ ਤਿੰਨ ਬੱਠਲ ਗਾਈਆਂ ਨੂੰ ਪਾਤੇ ਸੀਗੇ। ਤੇ ਪਸ਼ੂਆਂ ਨੇ ਵੀ ਪੂਰਾ ਐਂ ਚਾਹ ਕੇ ਨੀਰਾ ਖਾਧਾ ਜੀ, ਤੇ ਕਿਉਂ ਪਸ਼ੂਆਂ ਨੂੰ ਐਂ ਹੁੰਦਾ ਕੱਲਾ ਹਰਾ ਹੈ ਨਾ। ਤੇ ਬਾਕੀ ਆਪਾਂ ਜਿਵੇਂ ਦੁੱਧ ਵਾਲੀਆਂ ਗਾਈਆਂ ਨੂੰ ਲੇਟੀ ਪਾ ਦਿੰਦੇ ਹਾਂ ਜੀ, ਆਪਣੇ ਲੇਟੀ ਦਲਾ ਰੱਖੀ ਹੈ, ਤੇ ਆਪਾਂ ਵੀ ਲੇਟੀ ਨੂੰ ਰਿੰਦੇ ਨਹੀਂ, ਵੀ ਕੱਚੀ ਭਿਉਂ ਦਿੰਦੇ ਹਾਂ ਲੇਟੀ, ਉਹ ਪਾ ਦਿੰਦੇ ਹਾਂ ਵਿੱਚ। ਤੇ ਵਿੱਚ ਪਾ ਦਿੰਦੇ ਹਾਂ ਇੱਕ ਆਪਾਂ ਚੂਰਾ ਪਾਉਂਦੇ ਹਾਂ ਪਸ਼ੂਆਂ ਨੂੰ। ਚੂਰੇ ਦੇ ਵਿੱਚ ਜਿਵੇਂ ਜਿਵੇਂ ਆਹ ਮੱਕੀ ਹੋ ਗਈ, ਛੋਲੇ ਹੋ ਗਏ, ਮੂੰਗੀ ਅਤੇ ਆਪਣੇ ਕਣਕ ਹੋ ਗਈ, ਇਹ ਕਈ ਚੀਜ਼ਾਂ ਮਿਕਸ ਹੁੰਦੀਆਂ ਆਪਣੇ ਇੱਥੋਂ ਹੀ ਆਪਾਂ ਚੱਕੀ ਆਪਣੀ ਉੱਥੋਂ ਲੈ ਕੇ ਆਉਣੇ ਹੁੰਦੇ ਹਾਂ, ਅਤੇ ਉੱਥੇ ਉਹ ਮਿਕਸ ਬਣਾ ਕੇ ਨਾ ਬਣਾ ਕੇ ਰੱਖਦੇ ਹੈਗੇ, ਅਤੇ ਆਪਾਂ ਉੱਥੋਂ ਲੈ ਕੇ ਆਉਣੇ ਹੁੰਦੇ ਹਾਂ, ਅਤੇ ਉਹ ਆਪਾਂ ਦੁੱਧ ਵਾਲੀਆਂ ਨੂੰ ਉਹ ਪਾਉਣੇ ਆ ਜੀ। ਅਤੇ ਝੋਟੀਆਂ ਨੂੰ ਹਜੇ ਤੱਕ ਆਪਾਂ ਕੁਛ ਨਹੀਂ ਪਾਉਂਦੇ ਜੀ, ਬਸ ਇਕੱਲਾ ਨੀਰਾ ਚਾ ਵੀ ਹਰਾ ਹੁੰਦਾ, ਅਤੇ ਜਾਂ ਜਦੋਂ ਵੀ ਜਾਂ ਹਰਾ ਘੱਟ ਹੁੰਦਾ ਉਦੋਂ ਆਪਾਂ ਸਰ੍ਹੋਂ ਦੀ ਖਲ ਪਾ ਦਿੰਦੇ ਹਾਂ ਇਹਨਾਂ ਨੂੰ ਤੂੜੀ ਦੇ ਵਿੱਚ। ਲਓ ਜੀ, ਨੀਰਾ ਚਾਰਾ ਦਿੱਤਾ ਸੀ ਮੈਂ ਪਾ, ਅਤੇ ਇਹ ਤੋਂ ਬਾਅਦ ਮੈਂ ਲੱਗ ਗਈ ਸੀਗੀ ਪਸ਼ੂ ਬੰਨ੍ਹਣ। ਅਤੇ ਜਦੋਂ ਇਕੱਲੇ ਦੇ ਇਕੱਲੀ ਜੀ ਨੂੰ ਮੈਨੂੰ ਕਦੇ ਨੀਰਾ ਜਿਹਾ ਪਾਉਣਾ ਪੈ ਜੇ ਨਾ, ਊਂ ਤਾਂ ਜਸ਼ਨ ਦੇ ਡੈਡੀ ਪਵਾਉਂਦੇ ਹੁੰਦੇ ਆ ਨੀਰਾ, ਫਿਰ ਜਦੋਂ ਹੁਣ ਪਤਾ ਹੈ ਨਾ ਉਹਨਾਂ ਨੂੰ ਝੋਨੇ ਦਾ ਖਿੱਚਾ, ਝੋਨੇ ਦਾ ਹੈ ਨਾ ਕੰਮ ਹੁੰਦਾ, ਅਤੇ ਫਿਰ ਇਕੱਲੀ ਜਿਹੀ ਨੂੰ ਪਾਉਣੇ ਉਦੋਂ ਮੁੜ ਬੁਰਾ ਹਾਲ ਹੋ ਜਾਂਦਾ ਜੀ, ਪੂਰਾ ਪਸੀਨੋ ਪਸੀਨੀ ਹੋ ਜਾਂਦੇ ਆ। ਅੱਗੇ ਉਹ ਮੈਂ ਉਹ ਐਂ ਵੀ ਅੱਜ ਸੰਨੀ ਸੁੰਨੀ ਰਲਾਉਣ ਵਾਲੀ ਤਾਂ ਹੈ ਨਹੀਂ ਸੀ, ਸੌਖਾ ਹੀ ਕੰਮ ਸੀਗਾ, ਹਰਾ ਹੀ ਸਿੱਟਣਾ ਸੀ ਇਕੱਲਾ। ਅਤੇ ਉਹ ਐਂ ਜਿੱਦੇ ਮੈਂ ਸੰਨੀ ਰਲਾਉਣੀ ਹੋਵੇ ਵੀ ਤੂੜੀ 'ਚ ਖਲ ਰਲਾਉਣੀ ਹੋਵੇ, ਉਹਦੇ ਜਸ਼ਨ ਦੇ ਡੈਡੀ ਹਰਾ ਸਿੱਟ ਜਾਂਦੇ ਹੁੰਦੇ। ਬਾਕੀ ਅੱਜ ਫਿਰ ਉਹਨਾਂ ਨੂੰ ਕੰਮ ਸੀਗਾ ਅਤੇ ਝੋਨੇ 'ਤੇ ਸਪਰੇਅ ਕਰਨੀ ਸੀਗੀ ਜੀ, ਉਹ ਵੀ ਜ਼ਰੂਰੀ ਆ ਹੈ ਨਾ। ਅਤੇ ਪਹਿਲੀ ਵਾਰ ਝੋਨਾ ਲਾਇਆ ਅਤੇ ਆਪਣਾ ਹੋ ਜੇ ਝੋਨਾ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ, ਅਤੇ ਨਹੀਂ ਤਾਂ ਲੋਕ ਐਂ ਆਖਣਗੇ ਵੀ ਸਾਰੇ ਲਾ ਵੀ ਸਾਰਾ ਲਾ ਕੇ ਬਹਿ ਗਏ ਹੈ ਨਾ ਝੋਨਾ, ਵੀ ਨਾਲੇ ਚਾ ਹੋਇਆ ਨਹੀਂ। ਅਤੇ ਰੱਬ ਖੈਰ ਸੁੱਖ ਰੱਖੇ ਜੀ, ਆਪਾਂ ਤਾਂ ਕਹਿੰਦੇ ਵਧੀਆ ਹੋ ਜੇ ਅਤੇ ਕੋਈ ਪੈਰਾਂ ਭਾਰ ਹੋ ਜਾਈਏ ਹੈ ਨਾ। ਬਹੁਤ ਹੀ ਜ਼ਿਆਦਾ ਤੰਗੀ ਦੇਖੀ ਹੈ ਜੀ, ਬਹੁਤ ਹੀ। ਉਹ ਗਾਣੇ ਦੇ ਆਖਣ ਵਾਂਗੂ ਆਖਦੇ ਨਹੀਂ ਹੁੰਦੇ, ਜਿਹੜੇ ਘਰ ਵਿੱਚੋਂ ਰੁਪਈਆ ਨਹੀਂ ਲੱਭਦਾ ਅਤੇ ਉਹ ਇਹੋ ਜਿਹੇ ਘਰਾਂ ਦੇ ਵਿੱਚ ਉੱਠੇ ਹੋਏ ਆ, ਉਹ ਗੱਲ ਹੈ। ਅਤੇ ਕਦੇ ਕਦੇ ਇਹੋ ਜਿਹਾ ਹੁੰਦਾ ਜੀ ਟਾਈਮ ਹੈ ਨਾ ਵੀ ਵੀ ਦਸ ਰੁਪਈਏ ਵੀ ਨਹੀਂ ਹੁੰਦੇ ਘਰੇ, ਮੂੰਹ ਦੀ ਵਡਿਆਈ ਕੋਈ ਕਿੰਨੀ ਮਰਜ਼ੀ ਕਰੀ ਜਾਵੇ, ਨਹੀਂ ਹੁੰਦੇ ਹੈ ਨਾ ਕਿਸੇ ਟਾਈਮ। ਅਤੇ ਚਲੋ ਆਪਣਾ ਝੋਨਾ ਵਧੀਆ ਹੋ ਜੇ ਜੀ ਵਾ ਹੈ ਨਾ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਅਤੇ ਚਲੋ ਜੀ ਮਾੜੀ ਮੋਟੀ ਤੰਗੀ ਆ ਘਰ ਦੀ ਜਿਹੜੀ ਉਹ ਨਿਕਲ ਜੂਗੀ, ਸੌਖੇ ਹੋ ਜਾਂਗੇ ਹੈ ਨਾ।
ਬਸ ਜੀ ਪਸ਼ੂਆਂ ਵਾਲਾ ਕੰਮ ਆਪਾਂ ਨਿਮੇੜਤਾ ਸੀਗਾ, ਬੰਨ ਬੁੰਨ ਤੇ ਪਸ਼ੂ, ਤੇ ਬਾਅਦ 'ਚ ਮੈਂ ਸਿੱਟਣ ਲੱਗ ਗਈ ਸੀਗੀ ਗੋਹਾ। ਗੋਹੇ ਦੇ ਚਾਰ ਪੰਜ ਬੱਠਲ ਹੋ ਜਾਂਦੇ ਆ ਜੀ ਸਿੱਟਣ ਵਾਲੇ, ਤੇ ਇੱਕ ਬੱਠਲ ਵਧੀਆ ਲੱਗਦਾ ਸਾਡਾ ਛੋਟਾ ਜਿਹਾ ਬੱਠਲ ਆ। ਜਿਹੜੇ ਸਾਡੇ ਕੋਲ ਦੋ ਬੱਠਲ ਦੂਜੇ ਵੱਡੇ ਆ ਵੀ ਜਿਹਦੇ ਨਾਲ ਅਸੀਂ ਸੁਬਾਹ ਸਿੱਟਦੇ ਹੁੰਦੇ, ਕਿ ਉਦੋਂ ਤਾਂ ਮੈਂ ਅਤੇ ਮੰਮੀ ਦੋਨੇ ਸਿੱਟ ਦਿੰਦੇ, ਕਦੇ ਮੈਂ ਭਰ ਦਿੰਦੀ ਹਾਂ ਸੁਬਾਹ, ਮੰਮੀ ਨੂੰ ਚੁਕਾ ਦਿੰਦੀ ਹਾਂ, ਸਿੱਟੇ ਆਉਂਦੇ ਆ, ਕਦੇ ਮੰਮੀ ਭਰ ਦਿੰਦੇ ਆ, ਮੈਂ ਸਿੱਟੇ ਆਉਣੀ ਹੁੰਦੀ ਹਾਂ। ਅਤੇ ਉਦੋਂ ਤਾਂ ਐਂ ਹੋ ਜਾਂਦਾ ਵੀ ਦੋ ਦੋ ਸਿੱਟ ਦਈਏ ਵੱਡੇ ਬੱਠਲਾਂ ਨਾਲ ਵੀ ਦੋ ਜਣੇ ਆ। ਜਦੋਂ ਇਕੱਲੇ ਨੇ ਸਿੱਟਣਾ ਹੋਵੇ ਜੋ ਬੰਦੇ, ਉਦੋਂ ਫਿਰ ਆਹ ਛੋਟਾ ਬੱਠਲ ਵਧੀਆ ਜੀ ਸਾਡਾ। ਅਤੇ ਬਾਕੀ ਇੱਕ ਭੈਣ ਭੈਣ ਵੀ ਬਲੌਗ ਬਣਾਉਂਦੀ ਆ, ਉਹਦਾ ਨਾਂ ਹੁਸ ਹੁਸਨ ਸਿੱਧੂ ਨਾਂ 'ਤੇ ਵੀ I D ਬਣੀ ਹੋਈ ਆ, ਵਧੀਆ ਬਲੌਗ ਹੁੰਦੇ ਆ। ਅਤੇ ਮੈਂ ਉਹ ਭੈਣ ਦੇ ਦੇਖਿਆ, ਉਹ ਭੈਣ ਨੇ ਨਾ ਐਂ ਵਧੀਆ ਵੀ ਗੋਹਾ ਚੱਕਣ ਵਾਲੇ ਵਧੀਆ ਖੁਰਪੇ ਜਿਹੇ ਬਣਾ ਰੱਖੇ ਆ। ਅਤੇ ਮੈਂ ਮੰਮੀ ਨੂੰ ਵੀ ਕਿਹਾ ਸੀ, ਡੈਡੀ ਨੂੰ ਵੀ ਕਿਹਾ ਸੀ, ਮੈਂ ਕਿਹਾ ਡੈਡੀ ਸਾਨੂੰ ਵੀ ਇਹੋ ਜਿਹੇ ਬਣਵਾ ਕੇ ਲਿਆ ਕੇ ਦਿਓ, ਵਧੀਆ ਉਹਦੇ ਨਾਲ ਸਾਰਾ ਗੋਹਾ ਵਧੀਆ ਸਿੱਟਿਆ ਜਾਂਦਾ, ਨਾਲੇ ਹੱਥ ਨਹੀਂ ਹੈ ਨਾ ਲਿਬੜਦੇ। ਅਤੇ ਮੈਂ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਉਹ ਬਣਵਾ ਕੇ ਲਿਆਵਾਂਗੇ। ਮੰਮੀ ਕਹਿੰਦੀ ਸਹੀ ਹੈ, ਉਹ ਬਣਵਾ ਕੇ ਲਿਆਵਾਂਗੇ। ਹੁਣ ਐ ਮੀਂਹ ਕਣੀ ਵਾਲਾ ਗੋਹਾ ਜੀ ਤੁਹਾਨੂੰ ਪਤਾ ਹੁਣ ਹੋਰ ਹੀ ਹੋ ਜਾਂਦਾ ਪਤਲਾ ਜਿਹਾ ਹੈ ਨਾ, ਫਿਰ ਊਂ ਅਲਕ ਜਿਹੀ ਆਉਣ ਲੱਗ ਜਾਂਦੀ ਹੈ, ਅਤੇ ਨਾਲੇ ਹੱਥਾਂ ਵਧੀਆ ਉਹ ਰਹਿੰਦੇ ਆ, ਅਤੇ ਉਹ ਬਣਵਾ ਕੇ ਲਿਆਵਾਂਗੇ ਜੀ ਆਪਾਂ।
ਚੀਰ ਵੀ ਦਿੱਤੇ ਨਿੱਕੇ।
ਮਸਾਂ ਭਾਲ ਕੇ ਲਿਆਂਦੀ ਬੱਲਾਂ ਕੇ ਪਤਾ ਨਿੱਕੇ ਨਿੱਕੇ ਸ਼ਾਮ ਬਣ।
ਲਓ ਜੀ, ਇੱਥੇ ਚੀਰਨ ਲੱਗ ਗਈ ਸੀ ਮੰਮੀ ਸਬਜ਼ੀ।
ਹੂੰ, ਨਿੱਕੇ ਨਿੱਕੇ ਆ।
ਇੱਥੇ ਕੱਦੂ ਵੀ ਨਹੀਂ ਥਿਆਏ ਕੋਈ ਸਬਜ਼ੀ ਨੂੰ, ਮਸਾਂ ਲਿਆਂਦੇ ਆ ਭਾਲ ਕੇ।
ਹੋਰ ਕੱਲ ਆਪਣੇ ਜਿੱਦਾਂ ਝੋਨਾ ਲਾਉਣ ਆਏ ਸੀਗੇ ਤੇ ਸਾਰੇ ਕੱਦੂ ਲੈ ਗਈਆਂ, ਤੇ ਬੱਲਾਂ ਦੇ ਸਾਰੀਆਂ ਜਿਹੜੀਆਂ ਲਗਰਾਂ ਹੁੰਦੀਆਂ ਸਾਰੀਆਂ ਮੱਧਤੀਆਂ।
ਉਹ ਲੈ ਗਈਆਂ ਸਾਰੇ। ਉਹ ਤਾਂ ਮਸਾਂ ਨਿੱਕੇ ਨਿੱਕੇ ਦੋ ਲਿਆਈਆਂ ਭਾਲ ਕੇ ਸਬਜ਼ੀ ਨੂੰ, ਨਾ ਤਾਂ ਤੋਰੀਆਂ ਥਿਆਈਆਂ ਨਾ ਕੱਦੂ ਥਿਆਏ, ਨਿੱਕੇ ਨਿੱਕੇ ਵਿੱਚੋਂ ਬੱਲਾਂ ਦੇ ਦੋ ਲਿਆਈ ਭਾਲ ਕੇ।
ਹੂੰ, ਹੁਣ ਇਹ ਔਖੇ ਹੀ ਲੱਗਣਗੇ, ਜਦੋਂ ਨੂੰ ਕੋਈ ਮਾੜਾ ਮੋਟਾ ਲੱਗਣਗੇ ਹੋਰ, ਉਦੋਂ ਨੂੰ ਆਪਾਂ ਆਖਣਗੇ ਵੀ ਆਪਾਂ ਝੋਨਾ ਲਾਉਣਾ, ਉਹ ਚ ਵਾਹੁਣ।
ਹੋਰ ਨਿੱਕੇ ਹੋਰ ਕੂਏ ਜਿਹੇ ਤਾਂ ਬਹੁਤ ਲੱਗੇ ਪਏ ਆ, ਨਿੱਕੇ ਨਿੱਕੇ ਤਾਂ ਬਹੁਤ ਬੱਲਾਂ ਤੇ ਕੱਦੂ।
ਹੂੰ,
ਮੈਂ ਕਿਹਾ ਮੈਂ ਭਾਰੀ ਬਣ ਗਈ ਉਹ, ਮੈਂ ਕਿਹਾ ਅੱਜ ਸਬਜ਼ੀ ਕਈ ਤਰ੍ਹਾਂ ਮੈਂ।
ਹੋਰ
ਫਿਰ ਮੈਂ ਆਪ ਬੜੀ ਬੱਲਾਂ ਚ ਆਪ ਲਿਆਈ ਦੋ ਨਿੱਕੇ ਨਿੱਕੇ ਸੀ, ਮੈਂ ਕਿਹਾ ਇਹ ਵੀ ਕੋਈ ਲੈ ਜੂਗਾ,
ਤੇ ਹੋਰ
ਸਬਜ਼ੀ ਦਾ ਵੀ ਔਖਾ ਹੋ ਜੂਗਾ।
ਹੂੰ,
ਆਖੇ ਤੋਰੀਆਂ ਭਾਲ ਲੈਂਦੇ ਆ, ਜਸ਼ਨ ਤੋਰੀਆਂ ਵੀ ਲੈ ਗਈਆਂ।
ਚੱਲ ਹਜੇ ਤਾਂ ਥਿਆ ਕੇ ਸਬਜ਼ੀ ਆਪਾਂ ਨੂੰ ਥੋੜ੍ਹੀ ਹੋਊਗੀ, ਸਰਨਾ ਨਹੀਂ ਤੜਕੇ ਹਨਾ,
ਹੋਰ ਹੁਣ ਕਿਵੇਂ ਕਰਾਂ ਫਿਰ?
ਤੜਕੇ ਚਟਨੀ ਰਗੜ ਲਾਂਗੇ।
ਹੋਰ ਇੰਨੇ ਕੀ ਸੀ, ਮੈਂ ਤਾਂ ਸਾਰੀਆਂ ਬੱਲਾਂ ਫਰੋਲੇ।
ਹੂੰ, ਲਓ ਜੀ ਮੋ ਹੂੰ
ਇਹ ਇੱਕ ਤਾਂ ਦੋ ਖੜੇ ਸੀ ਇਕੱਠੇ, ਮੈਂ ਦੋਨੇ ਤੋੜ ਹੀ ਲਏ। ਮੈਂ ਕਿਹਾ ਇਹਨੂੰ ਕੋਈ ਛੱਡਣਾ, ਇਹ ਵੀ ਨਹੀਂ ਛੱਡਣੇ ਕਿਸੇ ਨੇ।
ਹੂੰ, ਲਓ ਜੀ ਮੌਸਮ ਆਪਣੇ ਪੂਰਾ ਐ ਹੋ ਰਿਹਾ ਵੀ ਰੱਬ ਹੁਣ ਵੀ ਆਇਆ, ਗੇੜੇ ਖਾਈ ਜਾਂਦਾ, ਰੱਬ ਆ ਜੇ ਤਾਂ ਵਧੀਆ ਗੱਲ ਹੈ।
ਹੁਣ ਤਾਂ ਵਰ ਜੇ ਤਾਂ ਚੰਗੀ ਗੱਲ ਆ। ਝੋਨਾ ਲੱਗਿਆ ਤੇ ਮੀਂਹ ਪੈ ਜੇ ਹੁਣ ਲੱਗੇ।
ਤੇ ਹੋਰ
ਚੱਲ ਦੁੱਧ ਪਾ ਕੇ ਟੰਗ ਲੈ ਗਈ।
ਦੁੱਧ ਪਾ ਲਾਂਗੇ।
ਹੋਰ ਗੰਢੇ ਵੀ ਲੈਣ ਵਾਲੇ ਆ।
ਹੋਰ ਗੰਢਿਆਂ ਵਾਲੇ ਵੀ ਨਹੀਂ ਆਉਂਦੇ ਹੁਣ ਪਰਤੇ ਆਏ, ਜਦੋਂ ਆਪਾਂ ਲਏ ਹੋਣ ਉਦੋਂ ਆਈ ਜਾਂਦੇ ਅੱਗੇ, ਉਦੋਂ ਜਦੋਂ ਪਏ ਹੁੰਦੇ ਆ, ਜਦੋਂ ਐਂ ਹੋ ਜਾਂਦਾ ਨਾ ਵੀ ਮੁੱਕ ਗਏ ਹੁਣ ਸਰਦਾ ਨਹੀਂ, ਉਦੋਂ ਕੋਈ ਨਹੀਂ ਆਉਂਦਾ।
ਉਦੋਂ ਵਾਧੂ ਆਉਂਦੇ ਆ, ਉਦੋਂ ਪਏ ਹੁੰਦੇ ਆ, ਹੁਣ ਲੈਣੇ ਪੈ ਜਾਂਦੇ।
ਲਓ ਜੀ, ਮੌਸਮ ਤਾਂ ਠੀਕ ਆ, ਹਵਾ ਚੱਲੀ ਜਾਂਦੀ ਆ, ਠੀਕ ਆ, ਵਧੀਆ ਛਾਂ, ਧੁੱਪ ਛਾਂ ਜੀ ਆ। ਹੁਣ ਫੇਰ ਮੋਟਰ ਬੰਦ ਹੋ ਗਈ ਹੋਊ ਨਾ?
ਹੋਰ ਬੱਦਲਵਾਈ ਹੋ ਗਈ।
ਜਦੋਂ
ਦੋ ਕਿਆਰੇ ਰਹਿੰਦੇ ਸੀ, ਲੱਗ ਜਾਂਦੇ।
ਹੂੰ।
ਚੱਲ ਇੱਕੋ ਜਿਹਾ ਹੋ ਜਾਂਦਾ, ਦਵਾਈ ਪੈ ਜਾਂਦੀ ਝੋਨੇ 'ਚ। ਤੇਰਾ ਮੋਗਾ ਹੀ ਤੇ ਚੱਲ ਮਰਵਾ।
ਹੂੰ, ਭਰਿਆ ਮੈਨਾਂ?
ਗਾਂਹ ਜਾਂਦਾ ਤਾਂ ਭਰਿਆ, ਪਤਾ ਨਹੀਂ ਭਾਈ ਪਾਣੀ ਚੜਿਆ।
ਅੱਛਾ।
ਫੁੱਲ ਭਰਿਆ ਤਾਂ ਹੈ ਨੀ ਗਾ। ਅੱਗੇ ਨੂੰ ਪਾਣੀ ਵਾਹਵਾ, ਪਤਾ ਨੀ ਤਾਂ ਚੜਿਆ, ਗਾਂਹ ਜਾਂਦਾ ਪਾਣੀ।
ਹੂੰ।
ਸਵੇਰੇ ਪਤਾ ਲੱਗੂਗਾ, ਉਹ ਤੋਂ ਬਾਅਦ ਵੱਢਣਗੇ ਲੋਕ।
ਲਓ ਜੀ, ਅੱਜ ਬਣਾਉਣੇ ਆਪਾਂ ਸੇਵੀਆਂ। ਸਬਜ਼ੀ ਆਪਣੀ ਇੱਧਰ ਹੋ ਗਈ ਜੀ ਰੈਡੀ। ਕੱਦੂ ਬਣਾਇਆ ਆਪਾਂ, ਦੁੱਧ ਵਾਲੀ ਸਬਜ਼ੀ, ਤੇ ਦੁੱਧ ਬਾਅਦ ਰੜਕਣੀ ਵੀ ਮੈਂ ਸਾਂਭਤਾ। ਗੋੜਾ ਪਾ ਦੇ, ਪਾ ਦੇ। ਅੱਜ ਇਹ ਜੀ ਜਾ ਕਰਿਆ, ਮੈਂ ਕਿਹਾ ਚੱਲ ਸੇਵੀਆਂ ਬਣਾਉਣੇ ਅੱਜ। ਬਸ ਜੀ, ਦੁੱਧ ਤਾਂ ਆਪਣਾ ਉਬਾਲਾ ਖਾ ਗਿਆ ਸੀਗਾ, ਮਾੜੇ ਜਿਹੇ ਸੇਕ ਦੀ ਲੋੜ ਹੈ, ਫਿਰ ਮਾੜੀ ਮਾੜੀ ਅੱਗ ਤੇ ਬਣੀ ਜਾਣਗੀਆਂ ਵਧੀਆ। ਲਓ ਜੀ, ਸੇਵੀਆਂ ਆਪਣੀਆਂ ਹੋ ਗਈਆਂ ਰੈਡੀ। ਪਾਤੀ ਆਪਾਂ ਇਹ 'ਚ ਖੰਡ ਤੇ ਬਸ ਥੋੜਾ ਚਿਰ ਹੋਰ ਸੇਕ ਲਵਾਵਾਂਗੇ। ਬਸ ਬਣ ਗਈਆਂ ਸੇਵੀਆਂ, ਦਸ ਮਿੰਟਾਂ 'ਚ ਤਿਆਰ ਹੋ ਗਈਆਂ। ਲਓ ਜੀ, ਇੱਧਰ ਤੰਦੂਰ ਤਪ ਗਿਆ ਆਪਣਾ ਤੇ ਮੰਮੀ ਨੇ ਕਰ ਲਏ ਪੇੜੇ, ਬਸ ਰੋਟੀ ਲੱਗਦੇ ਆ। ਤੇ ਦੇਖੋ, ਇਹ ਜਸ਼ਨ ਦੇ ਡੈਡੀ ਵਰਗੇ ਤੇ ਇਹ ਖਾ ਲੈਣਗੇ, ਮੈਂ ਤੇ ਮੰਮੀ ਬਾਅਦ ਚ ਖਾ ਲਾਂਗੇ ਤੇ ਸਾਡੀਆਂ ਦੇਵਾਂਗੇ ਢੱਕ। ਤੇ ਡੈਡੀ ਵੀ ਦੁੱਧ ਪਾਉਣ ਗਏ ਹੈਗੇ, ਡੈਡੀ ਨੂੰ ਫੇਰ ਫੜਾ ਦਾਂਗੇ। ਇਹਨਾਂ ਦੇ ਥਾਲ ਦੇ ਦਿੰਨੀ ਜਸ਼ਨ ਦੇ ਡੈਡੀ ਤੇ। ਜਸ਼ਨ ਨਹਾਈ ਜਾਂਦਾ, ਇਹ ਖਾ ਲੈਣਗੇ, ਆਖਣਗੇ ਮਲਾਈ ਆ ਗਈ ਉੱਤੇ। ਦੋਨੇ ਪਿਓ ਪੁੱਤ ਮਲਾਈ ਤੋਂ ਬਾਹਲਾ ਚੱਲਦੇ ਆ ਜੀ। ਉੱਤੇ ਮਲਾਈ ਜੇ ਆ ਜੇ ਨਾ, ਫਿਰ ਆਖਦੇ ਮਲਾਈ ਆ ਗਈ। ਲਓ ਜੀ, ਆਪਾਂ ਇਹਨਾਂ ਦੇ ਥਾਲ ਦੇ ਦਈਏ ਲਿਆ ਕੇ। ਇੰਨੀ ਸੋਹਣੀ ਵਾਸ਼ਨਾ ਆਉਂਦੀ ਹੈ ਜੀ ਕੜੇ ਹੋਏ ਦੁੱਧ ਦੀ।
ਲਓ ਜੀ, ਆਹ ਪਟਾਕ ਤੇ ਤੇ ਜਸ਼ਨ ਦੇ ਡੈਡੀ ਨੂੰ ਹੁਣੇ ਖਾਣੀਆਂ ਕਿ ਸੇਵੀਆਂ?
ਮੰਮੀ ਮਲਾਈ ਜਮਾ ਸਹੀ।
ਹੈਂ, ਸੇਵੀਆਂ
ਮੈਂ ਮੈਂ ਇਹਨੂੰ ਆਖਿਆ ਸੀ, ਮੈਂ ਕਿਹਾ ਨਰਮਾ ਨਹੀਂ ਬੀਜਦੇ ਆਪਣੇ ਯਾਰ, ਮੈਂ ਕਿੱਲਾ ਕਿੱਲਾ ਕੇ ਨਰਮਾ ਕਰਦਾ ਪਤਾ ਹੀ।
ਲਓ ਪਾਲਾ ਦਾ ਉਹਦਾ, ਫਿਰ ਮਲਾਈ ਆ ਜੂਗੀ ਉਹਨਾਂ ਤੇ। ਲਓ ਜੀ, ਜਸ਼ਨ ਆਇਆ ਨਹਾ ਕੇ,
ਮੈਂ ਕਿਹਾ ਨਰਮਾ ਤਾਂ ਕਰਨਾ ਹੀ ਨਹੀਂ। ਆਪਣੇ ਵਾਲੀ ਤਾਂ ਕਰਦੀ ਨਹੀਂ
ਆਪਦੀਆਂ ਹੀ ਮਾਰੀ ਜਾਂਦੇ। ਮੰਮੀ ਗੱਲਾਂ ਕਰੀ ਜਾਂਦੇ ਆ, ਕਹਿੰਦੇ ਨਰਮਾ ਹੋਇਆ ਨਹੀਂ ਕਿਸੇ ਦੇ ਵੀ ਹੁਣ ਤੇ ਵੀ ਖਰਾਬ ਹੋ ਗਿਆ ਨਰਮਾ, ਤੇ ਲੋਕਾਂ ਦੇ ਕਹਿੰਦੇ ਵੀ ਸੁੰਡੀ ਪਈ ਜਾਂਦੀ ਹੈ।
ਕਿੱਥੇ ਆਈ ਆਪਣਾ ਦਸ ਕਿੱਲੇ ਪਾ ਦੂਜੇ ਦੇਖੂਗਾ।
ਕਹਿੰਦੇ ਆਪਾਂ ਚ ਵਧੀਆ ਰਹਿ ਗਏ, ਕਹਿੰਦੇ ਝੋਨਾ ਵੀ ਆਪਣੇ ਹੁਣ ਥੋੜਾ ਜਿਹਾ ਬੀਜਿਆ ਹੋਇਆ ਨਰਮਾ, ਕਹਿੰਦੇ ਗਾਂਹ ਨੂੰ ਇੰਨਾ ਕੁ ਵੀ ਨਹੀਂ ਬੀਜਦੇ, ਸਾਰਾ ਝੋਨਾ ਕਰਾਂਗੇ।
ਹੁਣ ਦੋ ਵਾਰੀਆਂ ਆਈਆਂ, ਦੋਨੇ ਵਾਰੀਆਂ ਉੱਧਰ ਪਾ ਦੇ।
ਤੇ ਚਲੋ ਜੀ, ਰੱਬ ਖੈਰ ਸੁੱਖ ਰੱਖੇ, ਵਧੀਆ ਹੋ ਜੇ ਝੋਨਾ ਆਪਣਾ।
ਤਿੰਨ ਪਾਣੀ ਉੱਥੇ ਪਾ ਦੇ।
ਤੇ ਲਓ ਜੀ, ਬਸ ਹੁਣ ਮੈਂ ਤੇ ਮੰਮੀ ਰੋਟੀ ਪਕਾ ਕੇ ਫੇਰ ਖਾਵਾਂਗੇ, ਨਾਲੇ ਇਹਨੇ ਡੈਡੀ ਆ ਜਾਣਗੇ, ਮੈਂ ਡੈਡੀ ਨੂੰ ਫੜਾ ਦੂੰ ਸੇਵੀਆਂ।
ਹਾਂ, ਤੂੰ ਬੱਦਲ ਪਈ ਜੇ ਦੋ ਤਕੜੇ, ਹੁਣ ਮੀਂਹ ਪਈ ਜੇ ਨਾ।
ਲਿਆ ਦਾ ਜੱਸੇ, ਪਾ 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 ਪਾ। ਦਸ ਕਹਿ ਬਣੀਆਂ
ਸਵਾਦ ਹੈ।
ਕਿਵੇਂ ਆ?
ਸਵਾਦ ਕਿੰਨੀਆਂ ਕੁ ਪਾ
ਲਓ ਜੀ, ਇੱਧਰ ਆਪਾਂ ਲੱਗ ਗਏ ਰੋਟੀਆਂ। ਟਾਈਮ ਹੋ ਗਿਆ ਪੌਣੇ ਸੱਤ।
ਮੈਂ ਤਾਂ ਟਾਈਮ ਹੋ ਜਾਂਦਾ, ਮੈਂ ਤਾਂ ਟਾਈਮ ਹੋ ਜਾਂਦਾ, ਸੱਤ ਵੱਜ ਵੀ ਗਏ।
ਹੈਂ, ਤੇ ਹੋਰ ਸੱਤ ਵੱਜ ਗਏ। ਮਿੱਠਾ ਮੁੱਠਾ ਸਹੀ ਆ ਪੁੱਤ?
ਇੱਧਰ ਆ ਗਈ, ਉਹ ਲਾਉਣੀ ਸੀ।
ਦੋਨੇ ਲਾ ਲੈਨੇ ਆਪਾਂ।
ਉਹ ਕਹਿੰਦੇ ਸੀ ਮਲਾਈ ਹੈ ਨਹੀਂ, ਮਲਾਈ ਹੈ ਨਹੀਂ।
ਤੇ ਲਾਊਗੀ ਦੁੱਧ ਤਾਂ
ਨਹੀਂ ਹੈਗੀ ਮਲਾਈ 'ਚ ਪਤਾ ਕਿੰਨੀ ਤਾਕਤ ਹੁੰਦੀ ਆ।
ਤਾਕਤ ਹੀ ਮਲਾਈ ਚ।
ਮੈਂ ਤੁਹਾਨੂੰ ਕਿਹਾ ਸੀ ਨਾ ਜੀ, ਪਿਓ ਪੁੱਤ ਮਲਾਈ ਨਹੀਂ ਖਾਂਦੇ, ਭੋਰਾ ਮਲਾਈ ਆ ਜੇ ਐਂ ਕਰਨ ਲੱਗ ਜਾਂਦੇ।
ਕਿਵੇਂ? ਹਾਂ, ਇਹਨਾਂ ਦੇ ਧੂੰਆਂ ਨਿਕਲ ਗਿਆ ਹੋਊ, ਧੂੰਆਂ ਨਿਕਲ ਗਿਆ ਹੋਊ।
ਕਿਹੜੀਆਂ ਬਣੀਆਂ ਹੁਣ ਤੂੰ ਦੱਸ ਮੰਮੀ। ਮੇਰੇ ਹੱਥ 'ਚ ਦੁੱਧ ਹੀ ਘੱਟ ਸੀ।
ਲੈ ਖਾ ਲਾ, ਲੈ ਦੁੱਧ।
ਹੂੰ, ਬਸ ਬਸ। ਉਹ ਨਹੀਂ।
ਨਹੀਂ ਪੀ ਲਾ ਥੋੜਾ ਜਿਹਾ, ਥੋੜਾ ਜਿਹਾ।
ਹੂੰ, ਨਹੀਂ ਨਹੀਂ, ਨਾ ਨਾ।
ਇਹ ਵੀ ਹੈ ਨਾ ਘਰ ਤੋਂ ਜ਼ਿਆਦਾ।
ਖਾ ਲਓ ਜੀ ਸਾਰੇ ਸੇਵੀਆਂ।
ਬੀਬੀ ਕਹਿ ਦੀ ਹੈ,
ਸਾਰੇ ਜਣੇ।
ਕਹਿ ਦੀ ਹੈ।
ਬਹੁਤ ਸਵਾਦ।
ਖੜੇ ਖੜੇ ਦੁੱਧ ਦੀ ਕਿੰਨੀ ਸੋਹਣੀ ਵਾਸ਼ਨਾ ਆਉਂਦੀ।
ਮੈਨੂੰ ਤਾਂ ਨਹੀਂ ਆਈ।
ਤੈਨੂੰ ਕਾਹਦੀ ਆ?
ਤੇਰਾ ਨੱਕ ਬੰਦ ਹੈ, ਜ਼ੁਕਾਮ ਲੱਗ ਰਿਹਾ। ਲਓ ਜੀ, ਸੇਵੀਆਂ ਖਾ ਲਓ।
ਇਹ ਤੜਕੇ ਰੋਟੀਆਂ ਨਹੀਂ ਖਾਧੀਆਂ, ਹੁਣ ਦੇਖ ਕਿਵੇਂ ਖਾਈ ਜਾਂਦਾ।
ਚੜ ਕੇ ਆਉਂ ਖੇਤ ਗਿਆ ਸੀ, ਭਾਪੇ ਨਾਲ ਆਇਆ ਹੀ ਨਹੀਂ।
ਸਿਆਣਾ ਬਹੁਤ, ਸਟਾਰਟਰ ਉੱਤੇ ਲੱਗਿਆ ਪਿਆ ਤੇ ਮੈਂ ਆ ਗਿਆ ਸੀ ਘਰੇ, ਆਇਆ ਨਹੀਂ ਇਹ।
ਆਉਂਦਾ ਨਹੀਂ, ਮੋਟਰ ਤੇ ਰਹਿੰਦਾ।
ਇਹ ਆਪ ਮੇਰੇ ਵਰਗਾ ਮੋਟਰ ਤੇ ਰਹਿੰਦਾ।
ਪਾਣੀ ਠੰਡਾ ਕਰੇ ਕਿਤੇ।
ਕੀ ਕਰਦਾ ਹੈ?
ਪੂਰੀ ਨਿਗਾਹ ਰੱਖਦਾ।
ਤੇ ਮੈਂ ਡੋਲ ਜੀ ਧਰ ਕੇ ਦੀ ਪਾਣੀ ਵਾਲੀ ਤੇ ਕੋਲੇ ਬੈਠਾ ਰਿਹਾ, ਆਇਆ ਨੀ। ਨਾ ਸਿਆਣਾ ਮੈਂ ਤਾੜੀ ਵਾਲੀ ਕਰਕੇ ਆਉਂਦਾ। ਪਤਾ ਤਾਂ।
ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਐਂਡ। ਬਸ ਹੁਣ ਖਾਵਾਂਗੇ ਰੋਟੀ ਤੇ ਕੇਰਾਂ ਤਾਂ ਨਹਾ ਕੇ ਆਉਣੇ ਆ, ਫਿਰ ਖਾਵਾਂਗੇ ਰੋਟੀ। ਆਏ ਹਾਏ ਹਾਏ ਹਾਏ, ਕੂਲਰ ਮੂਹਰੇ ਤਾਂ ਆਏ ਬਹਿ ਬਹਿ ਕੇ ਵਧੀਆ ਲੱਗਦਾ ਵੀ ਜਿਵੇਂ ਗਰਮੀ ਹੈ ਹੀ ਨਹੀਂ। ਤੇ ਚਲੋ ਜੀ, ਅੱਜ ਦਾ ਵਲੌਗ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੁਸੀਂ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨੂੰ ਆਪਾਂ ਨੈਕਸਟ ਵਲੌਗ ਦੇ ਨਾਲ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ ਸਾਡਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨੂੰ। ਤੇ ਆਹ ਕੂਲਰ ਦੀ ਹਵਾ ਨਾਲ ਆਏ ਆ ਫੋਨ ਹਾਲਤ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਹੱਸਦੇ ਰਹੋ, ਵਸਦੇ ਰਹੋ ਤੇ ਸਤਿ ਸ਼੍ਰੀ ਅਕਾਲ ਤੇ ਬਾਏ।